ਰੇਲਵੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਕਈ ਰੇਲਵੇ ਫਾਟਕ ਬੁਰੇ ਹਾਲਾਤਾਂ 'ਚੋਂ ਗੁਜ਼ਰ ਰਹੇ ਹਨ। ਤਾਜ਼ਾ ਤਸਵੀਰ ਅਨਗੜ੍ਹ ਫਾਟਕ ਦੀ ਦੇਖਣ ਨੂੰ ਮਿਲੀ, ਜਿੱਥੇ ਵੱਡੇ ਵੱਡੇ ਟੋਏ ਪਏ ਹੋਏ ਹਨ ਅਤੇ ਆਏ ਦਿਨ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਕਈ ਵਾਰ ਇਸ ਨੂੰ ਠੀਕ ਕਰਵਾਉਣ ਦੀ ਅਪੀਲ ਕੀਤੀ, ਪਰ ਰੇਲਵੇ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸ਼ਾਇਦ ਰੇਲਵੇ ਕਿਸੇ ਵੱਡੇ ਹਾਦਸੇ ਦੇ ਇੰਤਜ਼ਾਰ ਵਿੱਚ ਹੈ।
ਅਨਗੜ੍ਹ ਪੁਲਿਸ ਚੌਂਕੀ ਦੇ ਕੋਲ ਜਿਹੜਾ ਫਾਟਕ ਹੈ, ਤੇ ਇਹਦੀ ਸੂਰਤ ਹਾਲ ਤੁਹਾਨੂੰ ਮੈਂ ਦਿਖਾ ਦਿੱਤੀ ਕੀ ਆ ਕਿ ਮਤਲਬ ਇੱਥੇ ਕੱਲ੍ਹ ਇੱਕ ਆਟੋ ਰਿਕਸ਼ਾ ਲੰਘਿਆ ਸੀ, ਆਟੋ ਰਿਕਸ਼ੇ ਦਾ ਜਿਹੜਾ ਚਿਮਟਾ ਵੀ ਟੁੱਟ ਗਿਆ, ਚਿਮਟਾ ਟੁੱਟ ਗਿਆ, ਵਕਤ ਦੋ ਹਿੱਸਿਆਂ 'ਚ ਹੋ ਗਿਆ ਸੀ। ਤੇ ਇਸ ਤਰ੍ਹਾਂ ਬੜੀ ਬੜਾ ਸੱਟਾਂ ਵੀ ਲੱਗਦੀਆਂ ਲੋਕਾਂ ਨੂੰ, ਔਰ ਇੱਕ ਤਰ੍ਹਾਂ ਦਾ ਪਹਾੜੀ ਇਲਾਕਾ ਜਿਹਾ ਬਣਿਆ ਵਾ। ਤੇ ਜਦੋਂ ਮੰਨ ਲਓ ਰਸ਼ ਹੈ ਨਾ, ਉਦੋਂ ਫਿਰ ਉਹ ਗੱਡੀਆਂ ਬੈਟਰੀਆਂ ਜਿਹੜੀਆਂ ਉਹ ਚੜ੍ਹਦੀਆਂ ਨਹੀਂ। ਤੇ ਇਹ ਵੀ ਔਰ ਦੋਵਾਂ ਸਾਈਡਾਂ ਤੇ ਆਪਾਂ ਦੇਖ ਰਹੇ ਹਾਂ ਕਿ ਟੋਏ ਬਣੇ ਨੇ। ਆ ਪਾਣੀ ਖਲੋਤਾ ਜਿੱਥੇ ਉਹ ਤੁਸੀਂ ਦੇਖਿਆ। ਤੇ ਇਹ ਬੜਾ ਮਤਲਬ ਔਖਾ ਜਿਹਾ ਕੰਮ ਆ। ਤੇ ਇਹ ਕਿਰਪਾ ਕਰੋ ਕਿ ਜਿਹੜੇ ਇੱਥੇ ਲੋਕਾਂ ਨੂੰ ਮਤਲਬ ਜਿਵੇਂ ਬੈਟਰੀ ਆ ਵੀ ਹੁਣ ਇੱਕ ਆ ਜਿਹੜੀ ਆ ਨਹੀਂ ਚੜ੍ਹ ਰਹੀ ਉੱਪਰ, ਤੇ ਇਹ ਬੜੀ ਮੁਸ਼ਕਲ ਨਾਲ ਚੜ੍ਹਾਈ ਹੈ। ਤੇ ਇਸ ਤਰ੍ਹਾਂ ਕਰਕੇ ਇੱਕ ਟੋਏ ਜਿਹੜੇ ਨੇ, ਮਤਲਬ ਇਹਨੂੰ ਇੱਕ ਪਲੇਨ ਕੀਤਾ ਜਾਵੇ ਰੋਡ ਨੂੰ।
ਅਨਗੜ੍ਹ ਰੇਲਵੇ ਫਾਟਕ ਦੇ ਬੁਰੇ ਹਾਲ ਨੇ ਤੇ ਸਾਡੀ ਟੀਮ ਵੱਲੋਂ ਕਈ ਵਾਰ ਇਸ ਰੇਲਵੇ ਫਾਟਕ ਨੂੰ ਕਵਰ ਕੀਤਾ ਹੈ ਤੇ ਰੇਲਵੇ ਨੂੰ ਅਪੀਲ ਕੀਤੀ ਹੈ ਕਿ ਇਸ ਫਾਟਕ ਦੀ ਮੁਰੰਮਤ ਕੀਤੀ ਜਾਵੇ, ਪਰ ਰੇਲਵੇ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਕਈ ਵਾਰ ਰਾਹਗੀਰਾਂ ਨੇ ਵੀ ਆਪਣੇ ਤੌਰ ਤੇ ਇਸ ਫਾਟਕ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਉਹੀ ਹਾਲ ਹੋ ਜਾਂਦੇ ਨੇ ਜੋ ਹੁਣ ਇਸ ਵੇਲੇ ਤੁਸੀਂ ਦੇਖੇ ਨੇ। ਸੋ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਇੱਕ ਵਾਰ ਫਿਰ ਰੇਲਵੇ ਵਿਭਾਗ ਤੋਂ ਅਪੀਲ ਕੀਤੀ ਹੈ ਕਿ ਹਾਦਸਿਆਂ ਨੂੰ ਰੋਕਿਆ ਜਾਵੇ ਤੇ ਇਸ ਫਾਟਕ ਦੀ ਮੁਰੰਮਤ ਕਰਵਾਈ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।